ਹੈਲੋ ਫਰੈਂਡਸ, ਅੱਜ ਅਸੀਂ ਬਣਾਵਾਂਗੇ ਨਿਆਜ਼ ਜੈ ਬਾਬੇ ਦੀ। ਅੱਜ ਹੈਗਾ ਜੇਠਾ ਵੀਰਵਾਰ। ਸਭ ਤੋਂ ਪਹਿਲਾਂ ਅਸੀਂ ਚਾਵਲ ਨੂੰ ਥੋੜ੍ਹੇ ਚਿਰ ਲਈ ਪਾਣੀ ਦੇ ਵਿੱਚ ਭਿਓ ਦੇਵਾਂਗੇ। ਚਾਵਲ ਨੂੰ ਪਹਿਲਾਂ ਅੱਛੀ ਤਰ੍ਹਾਂ ਵਾਸ਼ ਕਰਕੇ ਥੋੜ੍ਹੇ ਚਿਰ ਲਈ ਇਹਨੂੰ ਰੈਸਟ 'ਤੇ ਰਹਿਣ ਦਿਓ। ਛੋਟੀ ਜਿਹੀ ਪਿੱਤਲ ਦੀ ਪਤੀਲੀ, ਇਹਦੇ ਵਿੱਚ ਮੈਂ ਕਦੀ ਕਦੀ ਦਾਲ ਵੀ ਬਣਾ ਲੈਂਦੀ ਹਾਂ। ਆਪਣੀ ਮਰਜ਼ੀ ਨਾਲ ਤੁਸੀਂ ਜਿੰਨਾ ਪਾਣੀ ਚਾਹੋ ਪਾ ਸਕਦੇ, ਕਿਉਂਕਿ ਅਸੀਂ ਪਹਿਲਾਂ ਚਾਵਲ ਨੂੰ ਥੋੜ੍ਹਾ ਜਿਹਾ ਬੋਇਲ ਕਰਾਂਗੇ, ਜਦ ਤੱਕ ਇੱਕ ਕਣੀ ਛੱਡ ਬੋਇਲ ਕਰਾਂਗੇ। ਐਡ ਕਰਾਂਗੇ ਥੋੜ੍ਹਾ ਜਿਹਾ ਕਲਰ। ਬਾਬੇ ਦਾ ਨਿਆਜ਼ ਬਣਾ ਰਹੇ ਹਾਂ। ਫਿਰ ਉਸ ਤੋਂ ਬਾਅਦ ਥੋੜ੍ਹਾ ਜਿਹਾ ਉਹਨੂੰ ਗਰਮ ਹੋਣ ਦਿਓ ਪਾਣੀ, ਫਿਰ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਵਿੱਚ ਚੌਲ ਵਿੱਚ। ਤਦ ਤੱਕ ਅਸੀਂ ਤਿਆਰ ਕਰ ਲੈਣੇ ਆ ਡਰਾਈ ਫਰੂਟ, ਥੋੜ੍ਹੇ ਪਤਲੇ ਪਤਲੇ ਕੱਟ ਲਓ, ਥੋੜ੍ਹੇ ਜਿਹੇ ਬਦਾਮ। ਪਾਣੀ ਸਾਡਾ ਰਿੱਝਣ ਲੱਗ ਗਿਆ ਤੇ ਮੈਂ ਚੌਲਾਂ ਦੇ ਵਿੱਚ ਪਾ ਰਹੀ ਹਾਂ। ਥੋੜ੍ਹਾ ਕੁ ਚਿਰ ਇਸ ਨੂੰ ਹਿਲਾ ਲਓ ਤਾਂ ਜੋ ਥੱਲੇ ਵੱਜਣ ਨਾ ਇਹ, ਤਾਂ ਇਕੱਠੇ ਨਾ ਹੋ ਜਾਣ। ਤੁਸੀਂ ਦੇਖ ਸਕਦੇ ਆ ਸਾਡੇ ਬਾਬਾ ਜੀ ਦੇ ਚਾਵਲ ਥੋੜ੍ਹੇ ਉਬਲਣ ਲੱਗ ਗਏ ਆ। ਥੋੜ੍ਹਾ ਕੁ ਚਿਰ ਇਸ ਨੂੰ ਉਬਲਣ ਦਿਓ ਅਤੇ ਜਿਹੜਾ ਸਾਡਾ ਗੈਸ ਉਹਨੂੰ ਥੋੜ੍ਹਾ ਜਿਹਾ ਮੱਧਮ ਕਰ ਲਓ ਤਾਂ ਜੋ ਉਬਲਣ ਨਾ। ਉੱਤੋਂ ਇਹਨੂੰ ਢੱਕ ਦਿਓ। ਨਿਆਜ਼ ਸਾਡੀ ਬਿਲਕੁਲ ਹੋ ਚੁੱਕੀ ਆ, ਕੱਲੀ ਕੱਲੀ। ਹੁਣ ਅਸੀਂ ਥੋੜ੍ਹੀ ਜਿਹੀ ਵਿੱਚ ਕਣੀ ਆ ਮਾੜੀ ਜਿਹੀ, ਥੋੜ੍ਹਾ ਜਿਹਾ ਅਸੀਂ ਇਸ ਨੂੰ ਹੋਰ ਪਕਾਵਾਂਗੇ, ਜ਼ਿਆਦਾ ਨਹੀਂ, ਥੋੜ੍ਹਾ ਜਿਹਾ। ਦੁਬਾਰਾ ਫਿਰ ਤੁਸੀਂ ਦੇਖ ਸਕਦੇ ਹੋ ਸਾਡੀ ਐ ਨਾ ਵਿੱਚ ਥੋੜ੍ਹੀ ਜਿਹੀ ਵਿੱਚ ਕਣੀ ਹੈ, ਕਣੀ ਅਸੀਂ ਰਹਿਣ ਦੇਣੀ ਵਿੱਚ। ਫਲੇਮ ਨੂੰ ਆਫ ਕਰ ਦਿਓ। ਫਿਰ ਉਸ ਤੋਂ ਬਾਅਦ ਇਹਦੇ ਵਿੱਚ ਜੋ ਵੀ ਐਕਸਟਰਾ ਪਾਣੀ ਆ ਉਹਨੂੰ ਕੱਢ ਦਿਓ। ਕਿਸੇ ਉੱਚੀ ਜਗ੍ਹਾ 'ਤੇ ਰੱਖ ਕੇ ਵੀ ਕੱਢ ਸਕਦੇ ਆ ਤੁਸੀਂ, ਇਸ ਤਰ੍ਹਾਂ ਗੈਸ 'ਤੇ ਰੱਖ ਕੇ ਵੀ ਕੱਢ ਸਕਦੇ ਆ। ਬਹੁਤ ਵਧੀਆ ਤਰੀਕੇ ਨਾਲ ਨਿਕਲ ਜਾਂਦਾ ਹੈ। ਪਾਣੀ ਨਿਚੋੜ ਕੇ ਕੋਸ਼ਿਸ਼ ਕਰਿਓ ਕਿ ਪਾਣੀ ਵਿੱਚ ਨਾ ਹੋਵੇ। ਤੁਸੀਂ ਦੇਖ ਸਕਦੇ ਹੋ ਸਾਡੇ ਕੱਲੇ ਕੱਲੇ ਚੌਲ ਬਣੇ ਬਹੁਤ ਹੀ ਵਧੀਆ। ਇਹ 'ਚ ਥੋੜ੍ਹੀ ਜਿਹੀ ਕਣੀ ਆ, ਉਹ ਕਣੀ ਹੁਣ ਅਸੀਂ ਵਿੱਚ ਮਿੱਠਾ ਪਾਉਣਾ ਆ, ਜਦੋਂ ਵਿੱਚ ਘਿਓ ਪਾਉਣਾ ਆ ਥੋੜ੍ਹਾ ਕੁ ਚਿਰ ਇਸ ਨੂੰ ਸੇਕ ਲਗਾਉਣ ਦੇ ਨਾਲ ਸਾਡੀ ਉਹ ਬਿਲਕੁਲ ਵਿੱਚ ਢਲ ਜਾਵੇਗੀ। ਸਾਨੂੰ ਨਿਤਾਰੇ ਹੋਏ ਪਾਣੀ ਨੂੰ ਕਦੀ ਸੁੱਟਣਾ ਚਾਹੀਦਾ। ਠੰਡਾ ਹੋਣ 'ਤੇ ਪੇੜ ਪੌਦਿਆਂ, ਪੈਰਾਂ ਵਿੱਚ ਜਾਂ ਗੰਦੀ ਨਾਲੀ 'ਚ ਨਾ ਸੁੱਟੋ, ਗੰਦੀ ਨਾਲੀ ਵਿੱਚ ਨਾ ਸੁੱਟੋ। ਇਸ ਨੂੰ ਪੇੜ ਪੌਦਿਆਂ ਨੂੰ ਪਾ ਦਿਓ ਜਾਂ ਤੁਹਾਡੇ ਘਰ ਵਿੱਚ ਕੁਛ ਵੀ ਇੱਦਾਂ ਦਾ ਪੌਦਾ ਲੱਗਾ ਹੋਇਆ, ਜਿਵੇਂ ਅੰਬ ਦਾ, ਅਮਰੂਦ ਦਾ, ਉਸ ਨੂੰ ਪਾ ਦਿਓ। ਇੱਕ ਗਲਾਸ ਮੈਂ ਲਿਆ ਸੀ ਚਾਵਲ ਦਾ ਔਰ ਮੈਂ ਅੱਧੀ ਕੌਲੀ ਪਾ ਰਹੀ ਹਾਂ ਇਹਦੇ ਵਿੱਚ ਚੀਨੀ। ਜੇ ਤੁਸੀਂ ਵੱਧ ਖਾਣਾ ਚਾਹੁੰਦੇ ਆ ਤਾਂ ਤੁਸੀਂ ਜ਼ਿਆਦਾ ਪਾ ਸਕਦੇ ਹੋ। ਉਸ ਤੋਂ ਬਾਅਦ ਐਡ ਕਰ ਰਹੀ ਹਾਂ ਡਰਾਈ ਫਰੂਟ। ਇਸ ਵਿੱਚ ਇਲਾਇਚੀ ਜ਼ਰੂਰ ਐਡ ਕਰੋ, ਇਲਾਇਚੀ ਜ਼ਰੂਰ ਪਾਓ, ਇਲਾਇਚੀ ਦਾ ਸਵਾਦ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈ। Then after ਦੇਸੀ ਘਿਓ, ਥੋੜ੍ਹਾ ਜਿਹਾ ਇਹ ਜ਼ਿਆਦਾ ਸੇਕ ਲੱਗ ਗਿਆ ਕਿ ਇਹਨੂੰ। ਦੇਸੀ ਘਿਓ, ਉਸ ਤੋਂ ਬਾਅਦ ਥੋੜ੍ਹਾ ਜਿਹਾ ਇਸ ਨੂੰ ਹਿਲਾਓ। ਜਦ ਤੱਕ ਤੁਹਾਡੀ ਚੀਨੀ ਐ ਨਾ ਮੈਲਟ ਨਹੀਂ ਹੋ ਜਾਂਦੀ, ਉਦੋਂ ਤੱਕ ਇਸ ਨੂੰ ਥੋੜ੍ਹਾ ਜਿਹਾ ਪਕਾ ਲਓ। ਪਕਾਉਣ ਤੋਂ ਬਾਅਦ ਕਿਸੇ ਵੀ ਸਾਫ਼ ਸੁਥਰੇ ਕੱਪੜੇ ਦੇ ਨਾਲ ਇਸ ਨੂੰ ਢੱਕ ਕੇ ਰੱਖ ਦਿਓ। ਜੋ ਤੁਹਾਡੀ ਵਿੱਚ ਕਣੀ ਹੋਵੇਗੀ ਉਹ ਐਨ ਦੇ ਨਾਲ ਵਿੱਚ ਘੁਲ ਜਾਵੇਗੀ। ਤੁਹਾਡੇ ਚੌਲ ਬਹੁਤ ਹੀ ਜ਼ਿਆਦਾ ਵਧੀਆ ਖਿਲੇ ਖਿਲੇ ਬਣਨਗੇ। Thank you so much. ਜੈ ਪੀਰ। ਤੁਸੀਂ ਦੇਖ ਸਕਦੇ ਹੋ ਨਿਆਜ਼ ਬਹੁਤ ਹੀ ਜ਼ਿਆਦਾ ਵਧੀਆ ਬਣੀ ਆ। ਬਿਲਕੁਲ ਕੱਲੇ ਕੱਲੇ ਚਾਵਲ ਆ ਸਾਡੇ, ਕੱਲੇ ਕੱਲੇ। ਜਿੰਨੀ ਦੇਖਣ 'ਚ ਸੋਹਣੀ ਆ, ਉਨੀ ਖਾਣ 'ਚ ਟੇਸਟੀ ਆ, ਡਿਲੀਸ਼ੀਅਸ।